ਬਹੁਤ ਵਧੀਆ ਨਾਨੇ ਨੇ ਜਾਣਕਾਰੀ ਦਿੱਤੀ ਕਿ ਇਹ ਕਾਰਪੋਰੇਸ਼ਨ ਦੇ ਅੰਦਰ ਅਧੀਨ ਹੈ ਕੰਪਨੀ ਪਾਰ ਤੇ ਕਾਰਪੋਰੇਸ਼ਨ ਦੇ ਅਧਿਕਾਰਜਾਂ ਨੂੰ ਇਹਦੇ ਖਿਲਾਫ ਜੋ ਆਗ ਲੱਗੀ ਹੋਈ ਹੈ ਲਾਈ ਹੋਈ ਗਈ ਲਾਈ ਗਈ ਯਾਰ ਉਹ ਉੱਥੇ ਜੋ ਕੂੜਾ ਕਰਕੜ ਇਕੱਠਾ ਕਰਕੇ ਤੇ ਉਹਦੇ ਉੱਤੇ ਜਿਹੜੀ ਆ ਪੰਦੀ ਕਾਰਵਾਈ ਜਿਹੜੀ ਆ ਉਹ ਸੰਬੰਧਿਤ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਜੋ ਕੰਪਨੀ ਪਾਰ ਦੇ ਅੰਦਰ ਕੰਮ ਕਰਦੇ ਨੇ ਉਹਨਾਂ ਨੇ ਇਹਦੇ 'ਤੇ ਧਿਆਨ ਨਹੀਂ ਦਿੱਤਾ ਤੇ ਤਰੱਕੀ ਵੀ ਛੱਡ ਗਿਆ ਤੇ ਉਹਦੇ ਉੱਤੇ ਕਾਰਵਾਈ ਜ਼ਰੂਰੀ ਬਣਦੀ ਕਰਨੀ ਚਾਹੀਦੀ ਹੈ। ਸੋ ਇਸ ਤਰ੍ਹਾਂ ਨਿਆ ਜੇ ਬਾਹਰ ਕਾਂ ਜਾਏ ਇਸ ਤਰ੍ਹਾਂ ਦੇ ਜੋ ਦਰਸ ਰਗੇ ਜੋ ਕੰਪਨੀ ਬਾਏ ਸੋਦਰਤਨ ਆਗਲਾ ਆ ਕੇ ਜਿਹੜਾ ਖਰਾਬ ਕੀਤਾ ਜਾ ਰਿਹਾ ਹੈ ਤੇ ਉਹਦੇ ਉੱਤੇ ਕਾਬੂ ਪਾਇਆ ਜਾਵੇ ਤਾਂ ਕਿ ਜਹਾ ਕੋਈ ਅਗਾਂਹ ਕਦਮ ਨਾ ਕਰੇ ਤੇ ਸਾਹਸਪਈ ਜੋ ਕੂੜਾ ਕਰਕਟ ਇਕੱਠਾ ਕਰਕੇ ਉਹ ਬਾਹਰ ਵਿੱਚ ਆਇਆ ਨਾ ਕਿ ਆਗਨ ਪੈ ਜਾਵੇ। ਅੱਗ ਲਾਉਣ ਦੀ ਜਿਹੜੀ ਕਾਰਵਾਈ ਆ ਪੂਰਾ ਕਰਕਟ ਇਕੱਠਾ ਕਰਕੇ ਸਬੰਧ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ ਹੈ।